ਲੋਕੀ ਬਾਜ਼ਾਰ 'ਚ ਤਿੰਨ ਤਿੰਨ ਸੌ ਰੁਪਈਆ, ਦੋ ਦੋ ਸੌ ਰੁਪਏ ਕਮਾਉਂਦੇ, ਆਪਾਂ ਵੀਹ ਰੁਪਏ ਕਮਾਵਾਂਗੇ ਹਰੇਕ।
ਹੂੰ ਅੱਛਾ,
ਇਹਨੂੰ ਆਪਾਂ ਦੇਵਾਂਗੇ ਹਜ਼ਾਰ ਦੀਆਂ ਚਾਰ।
ਨਾਰਮਲ ਤਾਂ ਹੁਣ ਮੈਂ ਦੇਖ ਰਿਹਾ ਸਾਰੇ ਪੰਜ ਸੌ ਰੁਪਏ ਦੀ ਇੱਕ ਦਿੰਦੇ ਆ, ਕੋਈ ਛੇ ਸੌ ਦੀ, ਕੋਈ ਸੱਤ ਸੌ ਤੱਕ ਵੀ ਦੇ ਦਿੰਦੇ ਹੈਗੇ।
ਹਾਂ ਹਾਂ ਤੇ ਆਪਾਂ ਰੇਟ ਕੀ ਆ? ਚਾਰ ਸੌ ਨੜਿਨਵੇਂ ਰੁਪਏ, ਚਾਰ ਸੌ ਨੜਿਨਵੇਂ ਰੁਪਏ ਪੈਂਟ ਸ਼ਰਟ ਵੀਰੇ, ਦੋਨੇ ਚੀਜ਼ਾਂ ਕੰਬੋ।
ਚਾਰ ਸੌ ਨੜਿਨਵੇਂ ਰੁਪਏ ਦੀ ਤੁਹਾਨੂੰ ਮਿਲਣੇ ਹੈਗੇ। ਪੰਦਰਾਂ ਸੌ ਦੀ ਸ਼ਾਪਿੰਗ ਕਰੋਗੇ ਹਨਾ, ਪੰਦਰਾਂ ਸੌ ਰੁਪਏ ਦੀ ਸ਼ਾਪਿੰਗ ਕਰੋਗੇ ਨਾ ਤੇ ਆਹ ਤੁਹਾਨੂੰ ਗਿਫਟ ਫ੍ਰੀ ਮਿਲਣਾ ਇੱਥੋਂ ਇਹਨਾਂ ਬਾਈਆਂ ਕੋਲੋਂ।
ਹਾਂਜੀ, ਇੱਕ ਡੱਬਾ ਲੈਣਾ।
ਤੇ ਰੇਟ ਵੀ ਉੱਪਰ ਤੁਸੀਂ ਵੇਖ ਲਓ, ਸੱਤ ਸੌ ਨੜਿਨਵੇਂ ਲਿਖਿਆ ਵਾ। ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਤੇ ਕੱਪੜੇ ਬਾਈ ਕੋਲੇ ਬਹੁਤ ਹੀ ਸਸਤੇ ਆ, ਤੁਹਾਡੀ ਉਮੀਦ ਤੋਂ ਵੀ ਜ਼ਿਆਦਾ ਸਸਤੇ ਇੱਥੇ ਕੱਪੜੇ ਮਿਲਣਗੇ। ਤੇ ਗੁਰਦੁਆਰਾ ਮਸਤੂਆਣਾ ਰੋਡ ਤੇ ਖਾਲਸਾ ਜਿਹੜਾ ਸਕੂਲ ਹੈਗਾ ਉਸ ਤੇ ਆਪਾਂ ਬਿਲਕੁਲ ਉਹਦੇ ਨੇੜੇ ਦੁਕਾਨ ਹੈਗੀ, ਫੈਸ਼ਨ ਡੇ ਹੱਬ ਦੇ ਨਾਂ ਤੇ ਦੁਕਾਨ ਹੈਗੀ। ਤੇ ਸਾਰੀ ਗੱਲਬਾਤ ਕਰਾਵਾਂਗੇ ਆਪਣਾ ਬਾਈ ਨਾਲ। ਹੋਰ ਬਾਈ ਠੀਕ ਹੈ ਸਿਹਤਾਂ?
ਵਧੀਆ ਜੀ ਬਾਈ ਜੀ, ਵਧੀਆ ਵਧੀਆ
ਅੱਛਾ ਬਾਈ, ਵਾਕਈ ਸਸਤੇ ਕੱਪੜੇ, ਕਹਿੰਦੇ ਵਾਹਵਾ ਡਿਸਕਾਊਂਟ ਦੇਈ ਜਾਂਦੇ ਤੁਸੀਂ ਇੱਥੇ।
ਬਾਈ ਯਾਰ, ਮੈਂ ਕਹਿੰਦਾ ਪੂਰਾ ਤੋਹਫਾ ਕੱਲੀ ਕੱਲੀ ਚੀਜ਼ ਦਾ, ਜਿਹੜੀ ਮਰਜ਼ੀ ਚੀਜ਼ ਲਾ ਲਓ।
ਅੱਛਾ
ਕਿਤੇ ਵੀ ਤੁਹਾਨੂੰ ਬਾਜ਼ਾਰ 'ਚ ਕਿਤੇ ਵੀ ਸ- ਇੰਨਾ ਸਸਤਾ ਨਹੀਂ ਮਿਲਣਾ ਜਿੰਨੇ ਆਪਣੀ ਦੁਕਾਨ ਤੇ ਮਿਲੂਗਾ।
ਅੱਛਾ,
ਆਪਾਂ ਕੋਈ ਕਮਾਈ ਨਹੀਂ ਕਰਨੀ ਵੀਰੇ, ਕਹਿ ਕੇ ਵੀਹ ਰੁਪਏ ਕਮਾਣੇ ਆ, ਸਿਰਫ ਸਿਰਫ ਵੀਹ ਰੁਪਏ।
ਪੀਸ ਮਗਰ ਇੱਕ ਮਗਰ। ਅੱਛਾ
ਲੋਕੀ ਬਾਜ਼ਾਰ 'ਚ ਤਿੰਨ ਤਿੰਨ ਸੌ ਰੁਪਈਆ, ਦੋ ਦੋ ਸੌ ਰੁਪਏ ਕਮਾਉਂਦੇ, ਆਪਾਂ ਵੀਹ ਰੁਪਏ ਕਮਾਵਾਂਗੇ ਹਰੇਕ ਚੀਜ਼ ਵਗੈਰਾ।
ਹੂੰ ਅੱਛਾ, ਮੰਨ ਲਓ ਹੁਣ ਇਹ ਸ਼ਰਟ ਪਈ ਹੈ ਇੱਥੇ ਇੱਕ, ਕਿੰਨੇ ਕੁ ਦੀ ਹੈ? ਕਾਟਨ ਦੀ ਹੈ ਇਹ?
ਇਹ ਪੇਪਰ ਕੋਟਨ ਕੱਪੜਾ ਵੀਰੇ, ਜਿੱਦਾਂ ਮਰਜ਼ੀ ਚੈੱਕ ਕਰਾ ਲਿਓ, ਠੀਕ ਹੈ ਜੀ।
ਹੂੰ ਅੱਛਾ
ਆਪਾਂ ਇਹਨੂੰ ਆਪਾਂ ਦੇਵਾਂਗੇ ਹਜ਼ਾਰ ਦੀਆਂ ਚਾਰ। ਬਾਜ਼ਾਰ 'ਚ ਵੇਚਦੇ ਵੀਰੇ ਸਾਢੇ ਪੰਜ ਸੌ ਰੁਪਏ ਦੀ, ਆਪਾਂ ਹਜ਼ਾਰ।
ਹੂੰ ਹੈਗੀ ਇੰਨੇ ਦੀ ਹੈਗੀ ਹੈ, ਹੈਗੀ ਹੈ।
ਹਾਂ, ਹੈ- ਹੈਗੀ ਹੈ ਕਿ ਨਹੀਂ? ਤੁਸੀਂ ਆਪ ਚੈੱਕ ਕਰਵਾ ਲਓ।
ਹਜ਼ਾਰ ਰੁਪਏ ਦੀ ਚਾਰ ਸ਼ਰਟਾਂ ਦੇਣੀਆਂ ਆਪਾਂ ਆਹ।
ਹੂੰ ਚਾਰ। ਹਾਂ, ਆਹ ਦੇਖੋ, ਜਿੰਨੇ ਮਰਜ਼ੀ ਲੈ ਲਿਓ ਜੀ, ਕਲਰ ਵੈਰਾਈਟੀ ਜਿੰਨੀ ਮਰਜ਼ੀ।
ਤੇ ਆਹ ਦਿਖਾ ਦੇ ਵੀਰੇ ਕਲਰ ਕੁਲਰ ਨਾ ਨੇੜੇ ਆ ਕੇ ਸਾਰੇ। ਹੂੰ ਆ ਦੇਖੋ ਸਾਰੇ ਕਲਰ ਡਿਜ਼ਾਈਨ ਇਹਦੇ ਵਿੱਚ।
ਹੂੰ ਸਾਈਜ਼ ਵੀਰੇ ਐਮ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ।
ਤੇ ਸਾਈਜ਼ ਸੂਜ ਕਿੰਨੇ ਕੁ ਮਿਲਣਗੇ ਬਈ ਇਹਦੇ ਵਿੱਚ? ਸਾਰੇ ਹੈਗੇ ਸਾਈਜ਼
ਆ ਲਓ, ਤੁਹਾਨੂੰ ਹੋਰ ਚੈੱਕ ਕਰਾਉਣਾ ਭਾਜੀ, ਟ੍ਰਿਪਲ ਐਕਸਲ ਤੱਕ ਹੀ।
ਐਮ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ।
ਆਹ ਚੈੱਕ ਕਰੋ ਜੀ, ਲਓ ਜੀ,
ਆ ਦੇਖੋ ਬਈ, ਇਦਾਂ ਦੇ ਤੁਹਾਨੂੰ ਕੱਪੜੇ ਇਹਨਾਂ ਕੋਲ ਮਿਲਣੀਆਂ।
ਆਹ ਲਓ ਜੀ,
ਸ਼ਰਟਾਂ ਤੁਸੀਂ ਦੇਖੋ ਹਜ਼ਾਰ ਰੁਪਏ ਦੀਆਂ ਚਾਰ, ਤੇ ਇੱਕ ਤੋਂ ਇੱਕ ਸੋਹਣਾ ਕਲਰ, ਜਿਵੇਂ ਆਹ ਦੇਖ ਲਓ ਹਨਾ।
ਹਜੇ ਚੈੱਕ ਕਰ ਲਓ। ਲਓ ਜੀ,
ਹਾਂ, ਆਹ ਦੇਖੋ ਸਾਰੇ ਕਲਰ।
ਕੱਲੀ ਕੱਲੀ ਵੈਰਾਈਟੀ ਹੈ ਵੀਰੇ, ਜਿਹੜੀ ਵੀ ਚੀਜ਼ ਕਹੋਗੇ ਉਹ ਮਿਲੂਗੀ।
ਹੂੰ
ਪ੍ਰਿੰਟ ਲੈਣਾ, ਪ੍ਰਿੰਟ ਮਿਲ ਜਾਣਗੇ।
ਬਿਲਕੁਲ।
ਲਓ ਜੀ, ਪਲੇਨ ਵੀ ਮਿਲਣਗੇ, ਜ- ਜਿਹੜੀ ਚੀਜ਼ ਕਹੋਗੇ ਉਹੀ ਮਿਲੂਗੀ।
ਅੱਛਾ, ਪਲੇਨ ਵੀ ਮਿਲਣਗੀਆਂ ਇਹਦੇ ਵਿੱਚ, ਜਿਹੜੀ ਚੀਜ਼ ਕਹਿੰਦੇ ਉਹੀ ਮਿਲਣੀ ਆ।
ਹਾਂ
ਦੇਖੋ ਇਦਾਂ ਦੇ ਕਲਰ ਸਾਰੇ ਤੁਹਾਨੂੰ ਨੇੜੇ ਆ ਕੇ ਦਿਖਾ ਦੇ ਇੱਕ ਵਾਰੀ ਹਨਾ, ਸਾਰੇ ਕਲਰ ਦਿਖਾ ਦੇ ਇਹਦੇ ਵਿੱਚ ਤੁਹਾਨੂੰ ਮਿਲ ਜਾਣੀ ਆ, ਜਿੱਦਾਂ ਦੇ ਚੈੱਕ ਵਾਰੀ ਪਲੇਨ ਇਦਾਂ ਦੇ ਹਜ਼ਾਰ ਰੁਪਏ ਦੇ ਵਿੱਚ ਚਾਰ।
ਹੂੰ ਆਹ ਦੇਖ ਲਓ ਵੀਰੇ, ਆਹ ਦੇਖੋ ਕਿੱਡੇ ਸੋਹਣੇ ਸੋਹਣੇ, ਚੈੱਕ ਚੈੱਕ ਕਰੋ ਜੀ। ਲਓ ਜੀ, ਚਾਰ ਪੀਸ ਹੀ। ਆਹ ਦੇਖ ਲਓ, ਡਬਲ ਐਕਸਲ, ਇਹ ਡਬਲ ਐਕਸਲ, ਥ੍ਰੀ ਐਕਸਲ ਬਹੁਤ ਮਹਿੰਗਾ ਹੁੰਦਾ।
ਤੇ ਹਾਂ ਰੇਟ ਇੱਕੋ ਹੀ ਆ ਨਾ?
ਹਾਂ, ਰੇਟ ਇੱਕੋ ਹੀ ਹੈ।
ਹਾਂ, ਨਹੀਂ ਆਮ ਤੌਰ ਤੇ ਡਬਲ ਐਕਸਲ ਦਾ ਰੇਟ ਵੱਧ ਜਾਂਦਾ, ਇਹ ਸਾਰਿਆਂ ਦਾ ਰੇਟ ਇੱਕੋ ਹੀ ਹੈ, ਜਿਹੜੀ ਮਰਜ਼ੀ ਲੈ ਜਾਓ ਇੱਥੋਂ ਤੁਸੀਂ ਆ ਕੇ।
ਹਾਂ ਹਾਂ, ਜਿਹੜੀ ਮਰਜ਼ੀ ਚੱਕੋ ਜੀ।
ਤੇ ਸ਼ਰਟਾਂ ਦਾ ਢੇਰ ਲੱਗਿਆ ਪਿਆ, ਸਾਰੀਆਂ ਦੇਖ ਲਓ ਤੁਸੀਂ, ਸ਼ਰਟਾਂ ਜਿੰਨੀਆਂ ਮਰਜ਼ੀ ਲੈ ਜਾਓ ਇੱਥੋਂ ਆ ਕੇ।
ਸ਼ਰਟਾਂ ਵਾਧੂ ਆ ਵੀਰੇ, ਜਿੰਨਾ ਮਰਜ਼ੀ ਲਓ, ਸਟਾਕ ਵਾਧੂ ਆ ਆਪਣੇ ਗੋਡਾਊਨ 'ਚ।
ਆਪਦਾ ਸਾਈਜ਼ ਦੇਖਣਾ, ਪਾ ਕੇ ਚੈੱਕ ਕਰਨੀ ਹੈ।
ਹਾਂ, ਐਮ ਤੋਂ ਹਜ਼ਾਰ ਰੁਪਏ ਦੀਆਂ ਚਾਰ।
ਤੇ ਹਜ਼ਾਰ ਰੁਪਏ ਦੀਆਂ ਚਾਰ ਸ਼ਰਟਾਂ ਤੁਹਾਨੂੰ ਇੱਥੋਂ ਮਿਲ ਜਾਣੀਆਂ।
ਹਾਂਜੀ ਹਾਂਜੀ।
ਤੇ ਇਹ ਤੋਂ ਇਲਾਵਾ ਹੋਰ ਹੋਰ ਕੀ ਚੀਜ਼ਾਂ ਮਿਲਣਗੀਆਂ? ਬੱਚਿਆਂ ਦੇ ਵੀ ਹੁੰਦੇ ਜਾਂ ਕਿਹਦੇ ਕਿਹਦੇ ਮਿਲਣਗੇ ਆਪਣੇ ਕੋਲ?
ਬੱਚਿਆਂ ਦੇ ਵੀਰੇ ਆਪਾਂ ਦੁਕਾਨ ਨਾਲ ਤਿਆਰ ਕਰਾ ਲਈ, ਉਹ ਦੋ ਤਿੰਨ ਦਿਨਾਂ ਨੂੰ ਆਊਗਾ ਬੱਚਿਆਂ ਵਾਲਾ ਸਟਾਕ, ਠੀਕ ਹੈ ਜੀ।
ਹੂੰ ਹੂੰ
ਆਪਾਂ ਇੱਧਰ ਸਾਰਾ ਤੁਸੀਂ ਲਾ ਲਓ ਬਾਰਾਂ ਤੇਰਾਂ ਸਾਲ ਤੋਂ ਬੱਚੇ ਸ਼ੁਰੂ ਹੋ ਜਾਂਦੇ ਜੀ ਆਪਣੇ।
ਅੱਛਾ, ਬਾਰਾਂ ਤੇਰਾਂ ਸਾਲ ਤੋਂ ਸਟਾਰਟ ਹੋ ਕੇ ਵੱਡਿਆਂ ਦੇ ਜਿੰਨੇ ਵੀ ਹੈਗੇ।
ਹਾਂ, ਸਟਾਰਟ ਵੱਡਿਆਂ ਦੇ ਜਿੰਨਾ ਮਰਜ਼ੀ ਹੋਵੇ ਵੱਡਾ, ਭਾਵੇਂ ਚਾਲੀ ਪੰਜਾਹ ਕਮਰ ਜਿੰਨੀ ਮਰਜ਼ੀ ਲੈ ਲੇ।
ਅੱਛਾ ਅੱਛਾ,
ਆਹ ਦੇਖੋ ਵੀਰੇ, ਬੂਟ ਕੱਟ ਤੇ ਸਟੇਟ ਫਿੱਟ, ਹਾਂਜੀ, ਸਟੇਟ ਫਿਟ।
ਅੱਛਾ, ਬੂਟ ਕੱਟ ਸਟੇਟ ਫਿੱਟ।
ਇਹ ਕਿੰਨੇ ਦੀ ਹੈ? ਤੁਹਾਨੂੰ ਬਾਜ਼ਾਰ 'ਚ ਕਿੰਨੇ ਦੇ ਲਾ ਦੇਣਗੇ, ਤੁਸੀਂ ਆਪ ਦੱਸੋ ਜੀ।
ਇਹ ਬਈ ਨਾਰਮਲ ਤਾਂ ਹੁਣ ਮੈਂ ਦੇਖ ਰਿਹਾ ਸਾਰੇ ਪੰਜ ਸੌ ਰੁਪਏ ਦੀ ਇੱਕ ਦਿੰਦੇ ਆ, ਕੋਈ ਛੇ ਸੌ ਦੀ, ਕੋਈ ਸੱਤ ਸੌ ਤੱਕ ਵੀ ਦੇ ਦਿੰਦੇ ਹੈਗੇ।
ਹਾਂ ਹਾਂ ਤੇ ਆਪਾਂ ਰੇਟ ਕੀ ਆ? ਚਾਰ ਸੌ ਨੜਿਨਵੇਂ ਰੁਪਏ, ਚਾਰ ਸੌ ਨੜਿਨਵੇਂ ਰੁਪਏ ਪੈਂਟ ਸ਼ਰਟ ਵੀਰੇ, ਦੋਨੇ ਚੀਜ਼ਾਂ ਕੰਬੋ, ਦੋਨੇ ਚੀਜ਼ਾਂ।
ਚਾਰ ਸੌ ਨੜਿਨਵੇਂ ਰੁਪਏ ਦੀ। ਅੱਛਾ, ਦੋਨੇ ਚੀਜ਼ਾਂ ਚਾਰ ਸੌ ਨੜਿਨਵੇਂ ਚ। ਮੈਂ ਕਿਤੇ ਇੱਕ ਕਹਿੰਦਾ ਚਾਰ ਸੌ ਨੜਿਨਵੇਂ ਚ।
ਹਾਂ, ਚਾਰ ਸੌ ਨੜਿਨਵੇਂ। ਨਾ ਨਾ, ਇੱਕ ਨਹੀਂ ਵੀਰੇ, ਦੋਨੇ ਚੀਜ਼ਾਂ।
ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਬਾਈ ਜੀ ਦੋਨੇ ਚੀਜ਼ਾਂ ਮਿਲਣਗੀਆਂ, ਤਾਂ ਮੌਜਾਂ ਲੱਗ ਗਈਆਂ।
ਹਾਂ, ਹੂੰ ਆਹ ਦੇਖ ਲਓ ਵੀਰੇ, ਜਿਹੜੀ ਮਰਜ਼ੀ ਸ਼ਰਟ, ਸਾਈਜ਼ ਵੀਰੇ ਅਠਾਈ ਤੋਂ ਲੈ ਕੇ ਤੁਹਾਨੂੰ ਪੰਜਾਹ ਕਮਰ ਤੱਕ ਮਿਲ ਜੂਗੀ।
ਤੇ ਆਹ ਸ਼ਰਟ ਤੇ ਆਹ ਪੈਂਟ ਤੁਸੀਂ ਦੇਖੋ, ਸਾਈਜ਼ ਕਿਹੜੇ ਪੈਂਟ? ਅੱਛਾ, ਜਿਹੜੀ ਸ਼ਰਟ ਮਰਜ਼ੀ ਲੈ ਲੈ, ਜਿਹੜੀ ਪੈਂਟ ਮਰਜ਼ੀ, ਜਿਹੜੀ ਇੱਥੋਂ ਅਗਲੇ ਦੇ ਮੇਜ਼ ਆ ਗਈ ਬਸ ਚੱਕ ਕੇ ਪਾਈ ਲੈਣੀ ਆ।
ਜਿਹੜੀ ਸ਼ਰਟ ਜਿਹੜੀ ਮਰ ਪੰਜ ਸੌ ਰੁਪਏ, ਹਾਂ, ਚਾਰ ਸੌ ਨੜਿਨਵੇਂ ਚ ਜੇ ਚੱਕ ਕੇ ਆ ਪਾ ਲਓ ਜੀ। ਹਾਂਜੀ, ਚਾਰ ਸੌ ਨੜਿਨਵੇਂ।
ਤੇ ਚਾਰ ਸੌ ਨੜਿਨਵੇਂ, ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਪੈਂਟ ਤੇ ਸ਼ਰਟ ਮਿਲਣੀ, ਉਹ ਵੀ ਜੀਨ ਦੀ ਪੈਂਟ। ਤੇ ਆਹ ਸ਼ਰਟ ਵੇਖੋ ਹਨਾ, ਤੇ ਆਹ ਕਲਰ ਆ ਬਾਈ ਦਿਖਾ ਦੇ ਹਨਾ, ਲੱਗੇ ਪਏ ਜਿਵੇਂ ਐਵੇਂ ਐਵੇਂ ਦੇ ਕਲਰ।
ਹਾਂ, ਆਹ ਕਲਰ ਦੇਖ ਲਓ ਵੀਰੇ, ਆਹ ਦੇਖੋ ਜਿਹੜੀ ਆਹ ਹੈਗੇ ਕੰਬੋ ਹੈਗਾ, ਦੇਖੋ ਫੋਰਮਲ ਲਾ ਲਓ ਤੁਸੀਂ।
ਅੱਛਾ,
ਆਹ ਦੇਖ ਲਓ ਨਵੀਂ ਪੈਂਟ ਆਈ, ਠੀਕ ਹੈ, ਬੂਟ ਕੱਟ, ਬੂਟ ਕੱਟ ਨਹੀਂ, ਨਾਲ ਸ਼ਰਟ
ਹੂੰ ਹਾਂ, ਇਹ ਵੀ ਚਾਰ ਸੌ ਨੜਿਨਵੇਂ ਚ, ਇਹ ਵੀ ਚਾਰ ਸੌ ਨੜਿਨਵੇਂ ਦੇ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ।
ਚਾਰ ਸੌ ਨੜਿਨਵੇਂ। ਹਾਂ, ਕਲਰ ਕਲਰ ਦੇਖ ਲਓ ਜੀ, ਆਹ ਦੇਖੋ ਦੋਨੇ ਚੀਜ਼ਾਂ ਲਓ।
ਕਲਰ ਸਾਰੇ ਦਿਖਾ ਦੇ ਬਈ, ਆ ਲੱਗੇ ਪਏ ਹਨਾ, ਆ ਨੇੜੇ ਆ ਕੇ ਦਿਖਾ ਦੇ। ਜਿਵੇਂ ਆਹ ਸ਼ਰਟ ਦੇਖੋ, ਕਿੰਨਾ ਸੋਹਣਾ ਕਲਰ ਹੈ ਇਹਦਾ ਸ਼ਰਟ ਦਾ। ਤੇ ਇਦਾਂ ਦੇ ਕਲਰ ਦੀਆਂ ਜਿਹੜੀਆਂ ਸ਼ਰਟਾਂ ਤੁਹਾਨੂੰ ਮਿਲਣੀਆਂ, ਆ ਦੇਖੋ ਹਨਾ।
ਆਹ ਜੀ ਕੰਬੋ ਆ ਨਾਲ ਦੋਨਾਂ ਦਾ, ਚੈੱਕ ਦੇਖੋ ਜੀ।
ਤੇ ਚਾਰ ਸੌ, ਸਿਰਫ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਤੇ ਆਹ ਦੇਖੋ, ਸਾਰੇ ਇਕੱਲੇ ਇਕੱਲੇ ਦਿਖਾ ਦੇ ਵੀਰੇ ਹਨਾ। ਆਹ ਦੇਖੋ, ਇਦਾਂ ਦੇ ਕਲਰ ਤੁਹਾਨੂੰ ਇੱਥੋਂ ਮਿਲ ਜਾਣੇ ਆ।
ਇਹ ਵੀ ਵੀਰੇ ਦੇਖੋ ਅਠਾਈ ਕਮਰ ਤੋਂ ਲੈ ਕੇ ਆਪਣੇ ਕੋਲ ਛੱਤੀ ਕਮਰ ਤੱਕ ਆ।
ਹੂੰ ਅਠਾਈ ਤੋਂ ਲੈ ਕੇ ਛੱਤੀ ਤੱਕ,
ਹਾਂ ਹਾਂ ਤੇ ਇਹਦੇ ਕਲਰ ਤੁਹਾਨੂੰ ਮਿਲ ਜਾਣਗੇ, ਘੱਟੋ ਘੱਟ ਤੇਰਾਂ ਕਲਰ ਦੇ ਦਾਂਗੇ ਫੋਰਮਲ ਚ, ਤੇਰਾਂ ਕਲਰ।
ਅਠਾਈ ਤੋਂ ਛੱਤੀ ਤੱਕ ਸਾਈਜ਼ ਤੇ ਤੇਰਾਂ ਕਲਰ ਇਹਦੇ ਵਿੱਚ ਮਿਲ ਜਾਣਗੇ।
ਹਾਂ, ਤੇਰਾਂ ਤੇਰਾਂ ਕਲਰ। ਸ਼ਰਟ ਜਿਹੜੀ ਮਰਜ਼ੀ ਲਾ ਲਓ, ਇੱਥੋਂ ਚੱਕ ਲਓ, ਪੈਂਟ ਚੱਕ ਲਓ, ਸ਼ਰਟ ਜਿਹੜੀ ਮਰਜ਼ੀ ਲਾ ਲਓ।
ਸ਼ਰਟ ਜਿਹੜੀ ਹੂੰ
ਇਹ ਨਹੀਂ ਵੀ ਸਾਡੀ, ਹਾਂ ਹਾਂ ਇਹ ਨਹੀਂ ਸਾਡੀ ਪਸੰਦ ਹੈ, ਜਿਹੜੀ ਮਰਜ਼ੀ ਆਪਦੀ ਪਸੰਦ ਚੱਕੋ ਜਿਹੜੀ ਲੈਣੀ ਆ।
ਬਸ ਜਿਹੜੀ ਮੈਚਿੰਗ ਕਰਦੀ ਹੈ ਜਿਹੜੀ, ਹਾਂ ਪਸੰਦ ਆ ਗਈ। ਹੂੰ ਤੇ ਆ ਆ ਦਿਖਾ ਦੇ ਬਈ, ਇੱਧਰ ਸਾਰੀਆਂ ਪੈਂਟਾਂ ਲੱਗੀਆਂ ਪਈਆਂ, ਜਿਹੜਾ ਮਰਜ਼ੀ ਕਲਰ ਲੈ ਲਓ।
ਹਾਂ, ਜਿਹੜਾ ਮਰਜ਼ੀ ਚੱਕੋ।
ਇੱਧਰ ਫਾਰਮਲ ਆ ਗਈਆਂ ਹਨਾ, ਜਿਹੜੀ ਵੀ ਤੁਹਾਨੂੰ ਸੋਹਣੀ ਲੱਗਦੀ ਇਹਦੇ ਵਿੱਚੋਂ ਤੁਹਾਡੇ ਸਾਈਜ਼ ਦੀ ਜਿਹੜੀ ਪਈ ਆ, ਉਹ ਤੁਸੀਂ ਇੱਥੋਂ ਲਿਜਾ ਸਕਦੇ ਹੋ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਅੱਛਾ, ਮੰਨ ਲਾ ਬਈ ਕੱਲੀ ਪੈਂਟ ਲੈ ਕੇ ਜਾਣੀ ਜੇ ਕਿਸੇ ਨੇ ਫੇਰ?
ਕੱਲੀ ਪੈਂਟ ਵੀਰੇ ਜਿਹੜੀ ਐਕਸਪੋਰਟ ਦੀ ਹੈਗੀ ਆ, ਉਹ ਆਪਾਂ ਹਜ਼ਾਰ ਦੀਆਂ ਚਾਰ ਦੇ ਦਾਂਗੇ, ਠੀਕ ਹੈ, ਤੇ ਨਾਲ ਉਹਨੂੰ ਦੇ ਦਾਂਗੇ ਆਪਾਂ ਇੱਕ ਬੈਲਟ ਫ੍ਰੀ, ਬੈਲਟ ਫ੍ਰੀ ਦੇ ਦਾਂਗੇ ਉਹਨੂੰ।
ਹੂੰ ਅੱਛਾ, ਹੂੰ ਇੱਕ ਬੈਲਟ ਫ੍ਰੀ, ਹਜ਼ਾਰ ਰੁਪਏ ਦੀਆਂ ਚਾਰ ਪੈਂਟਾਂ ਤੇ ਇੱਕ ਬੈਲਟ ਫ੍ਰੀ।
ਹਾਂ, ਨਾਲ ਇੱਕ ਬੈਲਟ ਫ੍ਰੀ ਦੇ ਦਾਂਗੇ।
ਤੇ ਆ ਫਾਰਮਲ ਵਾਲੀਆਂ?
ਫਿਰ ਫੋਰਮਲ ਦੀ ਤੁਸੀਂ ਤੁਸੀਂ ਗੱਲ ਕਰਦੇ ਆ, ਪੰਦਰਾਂ ਸੌ ਦੀ ਸ਼ਾਪਿੰਗ ਕਰੂਗਾ ਕਿਹੜਾ, ਆਪਾਂ ਉਹਨੂੰ ਗਿਫਟ ਵੀ ਫ੍ਰੀ ਦੇ ਦਾਂਗੇ, ਅੱਠ ਸੌ ਦੇ ਡੱਬੇ ਵਾਲਾ ਗਾ।
ਹੂੰ ਅੱਛਾ ਅੱਛਾ, ਅੱਠ ਸੌ ਦਾ ਗਿਫਟ ਫ੍ਰੀ ਮਿਲਣਾ ਜੇ ਆ ਪੰਦਰਾਂ ਸੌ ਦੀ ਸ਼ਾਪਿੰਗ ਕਰੂਗਾ।
ਹਾਂ ਹਾਂ ਜਿਹੜਾ ਪੰਦਰਾਂ ਸੌ ਦੀ ਸ਼ਾਪਿੰਗ ਆ, ਹਾਂ ਬਸ ਪੰਦਰਾਂ।
ਤੇ ਮੰਨ ਲਓ ਆਹ ਇਕੱਲੀ ਪੈਂਟ ਲੈ ਕੇ ਨਹੀਂ ਫਾਰਮਲ,
ਇਹ ਕੱਲੀ ਤੁਸੀਂ ਮੰਨ ਲਓ ਜੀ, ਤੁਸੀਂ ਲੈ ਪੰਜ ਸੌ ਦੀਆਂ ਦੋ ਦੇ ਦਾਂਗੇ।
ਪੰਜ ਸੌ ਰੁਪਏ ਦੀਆਂ ਦੋ।
ਹੂੰ ਬਾਜ਼ਾਰ 'ਚ ਕਿੰਨੇ ਦੀ ਹੋਊਗੀ ਤੁਹਾਡੇ ਹਿਸਾਬ ਨਾਲ ਇਹ?
ਇਹ ਦਿੰਦੇ ਆ ਵੀ ਪੰਜ ਸੌ ਦੇ ਨੇੜੇ ਤੇੜੇ, ਚਾਰ ਸੌ ਦੀ, ਪੰਜ ਸੌ ਦੀ ਦਿੰਦੇ ਇੱਕ।
ਹਾਂ, ਦਿੰਦੇ ਨਾ, ਦਿੰਦੇ ਨਾ ਹੀ, ਆਪਾਂ ਕਿੰਨੇ ਦੇਈ ਜਾਂਦੇ?
ਹੂੰ ਪੰਜ ਸੌ ਦੇ, ਪੰਜ ਸੌ ਦੀਆਂ ਦੋ, ਢਾਈ ਸੌ ਦੀ ਇੱਕ ਪੈਂਟ ਰਹਿ ਗਈ।
ਪੰਜ ਸੌ ਦੀਆਂ ਦੋ। ਹਾਂ ਵੀਰੇ, ਮੈਂ ਕਹਿੰਦਾ ਸਾਰੇ ਬਾਜ਼ਾਰ ਸਮਾਈ
ਤੇ ਬਾਈ ਜੀ ਸਮਾਈ ਤੁਸੀਂ ਕਿਤੇ ਜਾ ਕੇ ਪੁੱਛੋ ਦਰਜੀ ਨੂੰ ਕਿੰਨੇ ਦਿੰਦੇ ਆ, ਤੇ ਪੰਜ ਸੌ ਦੀਆਂ ਦੋ ਪੈਂਟਾਂ ਮਿਲਣੀਆਂ ਤੁਹਾਨੂੰ। ਤੇ ਜਿਹੜਾ ਸਾਈਜ਼ ਮਰਜ਼ੀ ਲੈ ਜਾਓ।
ਜਿਹੜਾ ਮਰਜ਼ੀ ਲੈ ਲਓ ਵੀਰੇ, ਅਠਾਈ ਤੋਂ ਲੈ ਕੇ ਛੱਤੀ ਤੱਕ ਰਹੀ।
ਤੇ ਹਾਂ, ਕਲਰ ਇਹਦੇ 'ਚ ਤੁਹਾਨੂੰ ਦੱਸਿਆ ਬਾਈ ਨੇ ਵਾਧੂ ਮਿਲ ਜਾਣੇ ਹੈਗੇ।
ਹਾਂ, ਕਲਰ ਵਾਧੂ ਮਿਲ ਜਾਣਗੇ। ਕਲਰ ਦੇਖ ਲਓ ਜੀ, ਆਹ ਲਓ ਕਲਰ ਚੈੱਕ ਕਰਾ ਦਿੰਦੇ ਆ।
ਹੂੰ ਕਲਰ ਆ ਸਾਰੇ ਲੱਗੇ ਪਏ ਆ ਇੱਥੇ,
ਲਓ ਵੀਰੇ, ਆਹ ਦੇਖੋ ਜੀ, ਜਿਹੜਾ ਮਰਜ਼ੀ ਲਓ ਕਲਰ।
ਆਹ ਦਿਖਾ ਦੀ ਨੇੜੇ ਆ ਗਿਆ ਨਾ, ਸਾਰੇ ਕਲਰ, ਸਾਰੇ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਤੁਹਾਨੂੰ ਮਿਲਣੇ ਹੈਗੇ। ਤੇ ਜਿੰਨੀਆਂ ਮਰਜ਼ੀ ਤੁਸੀਂ ਪੈਂਟਾਂ ਲੈ ਜਾਓ, ਸਟਾਕ ਵਾਧੂ ਆ ਬਾਈ ਕੋਲੇ ਹਨਾ ਬਾਈ।
ਲਓ ਜੀ, ਸਟਾਕ ਵਧੀਆ ਪੈਂਟਾਂ ਨਵੀਂ ਤੇ ਅਜੇ ਫਰੈਸ਼ ਤੇ ਜੀ।
ਹੂੰ ਹੂੰ
ਇਹ ਕਿੰਨੇ ਦੀ ਬਾਜ਼ਾਰ ਚ ਦਿੰਦੇ ਨਹੀਂ ਹੋਣਗੇ?
ਇਹ ਹੈਗੀ ਆ ਸੱਤ ਸੌ ਦੀ।
ਸੱਤ ਸੌ ਦੀ।
ਹੂੰ
ਲਓ ਜੀ, ਆਹ ਚੈੱਕ ਕਰੋ ਜੀ।
ਇਹਦੇ ਵਿੱਚ ਕਿੰਨੇ ਕਾ ਕਲਰ ਕੁਲਰ?
ਕਲਰ ਵੀਰੇ ਇਹਦੇ ਛੇ ਸੱਤ ਕਲਰ ਆ ਗਏ, ਠੀਕ ਹੈ।
ਹੂੰ
ਇਹ ਤੁਸੀਂ ਲਾ ਲਓ, ਆਪਾਂ ਦੋ ਪੈਂਟਾਂ ਸ਼ਰਟਾਂ ਇਹ ਬਣਵਾ ਦਾਂਗੇ, ਦੋ ਸ਼ਰਟਾਂ ਲਾ ਲਓ, ਜਿਹੜੀਆਂ ਮਰਜ਼ੀ ਲਾ ਲਓ।
ਹੂੰ ਅੱਛਾ, ਕੰਬੋ ਇਹਨਾਂ ਦਾ ਦੋ ਪੈਂਟਾਂ ਨਾਲ ਦੋ ਸ਼ਰਟਾਂ।
ਲਓ ਦੋ ਪੈਂਟਾਂ ਹੋ ਗਈਆਂ, ਹਾਂ ਦੋ ਸ਼ਰਟਾਂ ਹੋ ਗਈਆਂ, ਇਹ ਆਪਾਂ ਪੰਦਰਾਂ ਸੌ ਦੇ ਦੇ ਦਾਂਗੇ।
ਹੂੰ
ਦੋ ਪੈਂਟਾਂ ਸ਼ਰਟਾਂ, ਦੋ ਸ਼ਰਟਾਂ ਸੌ ਪੰਦਰਾਂ ਨਾਲ ਦਵਾਂ, ਹਾਂ ਨਾਲ ਦਵਾਂਗੇ ਗਿਫਟ ਫ੍ਰੀ ਅੱਠ ਸੌ ਰੁਪਏ ਦਾ ਗਿਫਟ ਫ੍ਰੀ।
ਦੋ ਪੈਂਟਾਂ ਦੋ ਸ਼ਰਟਾਂ ਪੰਦਰਾਂ ਸੌ ਰੁਪਏ ਦੇ ਵਿੱਚ ਸਿਰਫ ਹੀ ਅੱਠ ਸੌ ਰੁਪਏ ਦਾ ਗਿਫਟ ਨਾਲ ਫ੍ਰੀ।
ਹਾਂ ਪੱਕੀ ਗੱਲ ਆ ਬਈ, ਨਾ ਨਾ ਮੁੱਕਰਦੇ ਨਹੀਂ ਆਪਾਂ, ਜਿਹੜੀ ਗੱਲ ਕਹਿਤੀ ਉਹ ਗੱਲ ਤੇ ਉਤਰਾਂਗੇ ਬਈ ਆਪਾਂ ਮੋਬਾਈਲ ਦੇ ਨਾਲ ਲਾ ਕੇ।
ਇਹ ਪੱਕੀ ਗੱਲ ਆ ਨਾ, ਮੁੜ ਕੇ ਕੱਲ੍ਹ ਨੂੰ ਇੱਥੇ ਆਉਣ ਦੇ। ਬਾਟਮ ਦੇਖ, ਆ ਦੇਖਾਂ ਬਈ, ਆ ਨੇੜੇ ਆ ਕੇ ਦਿਖਾ ਦੇ ਇਹਦਾ ਬਾਟਮ ਹਨਾ।
ਹਾਂ ਇੱਕ ਵਾਰ ਇੱਧਰ ਲਾ ਕੇ ਦੇਖੋ, ਨਾਲ ਲਾ ਕੇ ਦੇਖੋ ਜੀ।
ਹੂੰ ਬਾਟਮ ਦਿਖਾ ਦੇ ਇਹਦਾ, ਦੇਖੋ ਤੁਸੀਂ ਪੂਰਾ ਖੁੱਲਾ ਬਾਟਮ।
ਦੇਖੋ ਜਿਹੜੇ ਅੱਜ ਕੱਲ੍ਹ ਮੁੰਡੇ ਮੰਗਦੇ ਨਾ ਜੀ ਬੂਟ ਕੱਟ ਸਟੇਟ ਫਿੱਟ, ਪੂਰਾ ਓਕੇ ਓਕੇ ਦੀ ਰਿਪੋਰਟ ਆ ਜੀ, ਨਾਲੇ ਪੂਰੀ ਸਰਚਰੀ ਸੁਰਚਰੀ ਪੂਰੀ ਨਾਲ ਦੀ ਹੈਗੀ।
ਹੂੰ ਹੂੰ ਪੂਰਾ ਖੁੱਲਾ ਬਾਟਮ। ਹਾਂ ਹੂੰ ਹੂੰ ਹੂੰ
ਇਹ ਨਹੀਂ ਹੈਗਾ ਕਲਰ ਦੀ ਗਾਰੰਟੀ ਇਹਦੀ, ਹਾਂ ਨਾ ਤਿੰਨ ਵਾਸ਼ ਦੀ ਗਾਰੰਟੀ ਹੈ ਵੀਰੇ।
ਅੱਛਾ, ਨਿਕਲਦਾ ਨਹੀਂ ਕਲਰ।
ਜੇ ਆਪਣੇ ਤਿੰਨ ਵਾਸ਼ 'ਚ ਜਦੋਂ ਮਰਜ਼ੀ ਸੱਟ ਜੇ, ਨਵੀਂ ਪੈਂਟ ਲੈ ਜੇ ਆਪਦੀ, ਠੀਕ ਹੈ ਜੀ।
ਹੂੰ ਅੱਛਾ, ਉਸ ਤੋਂ ਬਾਅਦ ਆ ਗਈਆਂ ਲੋਰਾਂ ਹਨਾ।
ਲੋਰਾਂ ਆ ਗਈਆਂ ਜੀ।
ਹੂੰ
ਲੋਰਾਂ ਦਾ ਕਿਉਂਕਿ ਬਾਜ਼ਾਰ 'ਚ ਤੁਹਾਨੂੰ ਪਤਾ ਹੀ ਅੱਜ ਗਰਮੀ ਦਾ ਸੀਜ਼ਨ ਆ ਨਾ, ਨਹੀਂ ਬਾਜ਼ਾਰ 'ਚ ਕਿੰਨੇ ਕਿੰਨੇ ਮਹਿੰਗੇ ਦੇਈ ਜਾਂਦੇ ਆ, ਦੇਈ ਜਾਂਦੇ ਨਹੀਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਆਪਾਂ ਤੁਹਾਨੂੰ ਲਾ ਲਓ, ਆਹ ਦੇਖੋ ਇੱਕ ਤੇ ਆਹ ਦੋ, ਠੀਕ ਹੈ, ਆਹ ਤਿੰਨ, ਕਿੰਨੇ ਦੀਆਂ ਹੋਣਗੀਆਂ ਤਿੰਨ ਲੋਰਾਂ?
ਹੂੰ ਹੂੰ ਤਿੰਨ, ਇਹ ਤਿੰਨ ਲੋਰਾਂ ਹੋਣਗੀਆਂ ਬਾਰਾਂ ਤੇਰਾਂ ਸੌ ਦੀਆਂ ਹੋਣਗੀਆਂ।
ਹੂੰ ਜੇ ਆਪਾਂ ਤੁਹਾਨੂੰ ਹੋਰ ਹੋਰ ਮਹਿੰਗੀਆਂ ਬਈ ਇਹ ਬਾਰਾਂ ਤੇਰਾਂ ਸੌ ਤੋਂ ਤੁਸੀਂ ਘੱਟ ਗਏ ਤਾਂ ਜੀ।
ਮਹਿੰਗੀਆਂ ਇਦੋਂ ਵੀ, ਇਦੋਂ ਮਹਿੰਗੀਆਂ ਕੋਈ ਪੰਦਰਾਂ ਸੌ ਦੀ ਵੀ ਦੇਈ ਜਾਂਦਾ ਤਾਂ ਵੀ ਪੰਜ ਸੌ ਦੀ ਲੋਰ।
ਹਾਂ ਹੂੰ ਆਪਾਂ ਕਿੰਨੇ ਦੇਵਾਂਗੇ ਤੁਹਾਨੂੰ? ਇੱਧਰ ਚੈੱਕ ਕਰਾਓ ਭਾਜੀ, ਆਹ ਦੇਖੋ ਕੀ ਕਢਾਈ ਆ, ਠੀਕ ਹੈ।
ਹੂੰ ਹਾਂ, ਆਹ ਦਿਖਾ ਦੇ ਨੇੜੇ ਆ ਕੇ। ਹਾਂ ਹੂੰ
ਇਹ ਆਪਾਂ ਤੁਹਾਨੂੰ ਦੇਵਾਂਗੇ ਪੰਜ ਸੌ ਦੀਆਂ ਤਿੰਨ ਹੀ।
ਆਹ ਲੋਰਾਂ ਹੈ, ਮਜ਼ਾਕ ਕਰੀ ਨਾ ਮੈਨੂੰ ਲੱਗਦਾ
ਹਾਂ ਆਹ ਲੋਰਾਂ ਪੰਜ ਸੌ ਦੀਆਂ ਤਿੰਨ। ਨਹੀਂ ਨਹੀਂ ਮਜ਼ਾਕ ਨਹੀਂ ਕਰਦੇ ਬਈ ਆਪਾਂ, ਆਪਾਂ ਕਹਿ ਕੇ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਕਹਿ ਕੇ ਵੀਹ ਰੁਪਏ ਕਮਾਣੇ ਆ, ਜ਼ਿਆਦੇ ਨਹੀਂ।
ਸੱਚੀ ਯਾਰ।
ਹਾਂ ਤਿੰਨਾਂ ਲੋਰਾਂ ਚੋਂ ਆਪਾਂ ਨੂੰ ਵੀਹ ਰੁਪਏ ਬਚਣੇ ਆ ਤਿੰਨ ਲੋਰਾਂ ਚੋਂ।
ਪੰਜ ਸੌ ਰੁਪਏ ਦੀਆਂ ਤਿੰਨ। ਹੂੰ ਪੰਜ ਸੌ ਰੁਪਏ ਦੀਆਂ ਤਿੰਨ ਲੋਰਾਂ ਮਿਲਣੀਆਂ ਬਾਈ ਜੀ ਪੂਰੀਆਂ।
ਹਾਂ ਪੰਜ ਸੌ ਦੀਆਂ ਤਿੰਨ, ਪੂਰੀ ਓਕੇ ਦੀ ਗੱਲਬਾਤ ਆ ਵੀਰੇ।
ਦੇਖੋ ਤੁਸੀਂ ਸਟੇਟ ਫਿੱਟ ਲੋਰਾਂ ਹੈਗੀਆਂ ਹਨਾ, ਤੇ ਹਾਂ
ਦੇਖੋ ਬਾਟਮ ਕਹਿੰਦੇ ਆ ਮੁੰਡੇ, ਬਾਟਮ ਨਹੀਂ ਹੁੰਦਾ, ਲਓ ਆਹ ਚੈੱਕ ਕਰੋ ਜੀ, ਜਿੰਨਾ ਮਰਜ਼ੀ ਬਾਟਮ ਆ ਲਓ ਜੀ।
ਜਿੰਨਾ ਮਰਜ਼ੀ, ਸਹੀ ਗੱਲ ਆ। ਤੇ ਹੈ ਵੀ ਸੋਹਣੀਆਂ ਨਾਲੇ ਹਨਾ, ਪੱਟੀ ਲੱਗੀ ਹੈ ਸਾਈਡਾਂ ਤੇ।
ਹਾਂ ਵੀਰੇ ਆਹ ਦੇਖੋ, ਇਹ ਨਹੀਂ ਹੈਗਾ ਵੀ ਸਿੰਗਲ ਉਹ ਆ ਗਏ, ਆਹ ਦੇਖੋ ਲਓ ਅੰਦਰ ਇਹਦਾ ਲੋਕ ਚੈੱਕ ਕਰੋ ਕਿਹੜੇ ਕੀਤੀ ਹੈ ਸਿਲਾਈ, ਦੇਖੋ ਜੀ ਇੰਟਰਲੌਕ ਕੀਤਾ ਹੋਇਆ ਵੀਰੇ।
ਹੂੰ ਹੂੰ ਹਾਂ ਪੂਰਾ ਵਧੀਆ ਇੰਟਰਲੌਕ ਵਗੈਰਾ ਸਾਰਾ ਕੁਝ ਓਕਾ ਕੀਤਾ ਵਾ ਕੰਮ ਇਹਦਾ।
ਇਹ ਨਹੀਂਗਾ ਵੀ ਮਸ਼ੀਨੀ ਹੋਈ ਸਿੱਧਾ ਸਿਲਾਈ ਮਾਰਤੀ, ਉਹ ਕੰਮ ਨਹੀਂ ਹੈਗਾ।
ਹੂੰ ਤੇ ਤੇ ਸਾਈਜ਼ ਕਿੰਨੇ ਕਾ ਬਈ ਇਹਦੇ ਵਿੱਚ, ਕਿਹੜੇ ਕਿਹੜੇ ਮਿਲਣਗੇ ਇਹਦੇ ਵਿੱਚ?
ਸਾਈਜ਼ ਵੀਰੇ ਆਪਾਂ ਨੂੰ ਮਿਲਣਗੇ, ਤੁਸੀਂ ਫੋਰ ਐਕਸਲ ਤੋਂ ਲਾ ਕੇ ਲੈ ਲਓ ਤੇ ਐਮ ਤੋਂ ਲਾ ਕੇ ਫੋਰ ਐਕਸਲ ਤੱਕ ਮਿਲੂਗਾ ਸਾਈਜ਼।
ਐਮ ਤੋਂ ਲੈ ਕੇ ਫੋਰ ਐਕਸਲ, ਪੰਜ ਸੌ ਰੁਪਏ ਦੀਆਂ ਤਿੰਨ ਹੀ।
ਹਾਂ ਫੋਰ ਐਕਸਲ ਪੰਜ ਸੌ ਦੀਆਂ ਤਿੰਨ। ਟੀ-ਸ਼ਰਟ ਵੀਰੇ ਆਪਣੇ ਕੋਲੇ ਵਧੀਆ ਵੈਰਾਈਟੀ ਇਹੋ ਜਿਹੀ ਨਹੀਂ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿਵੇਂ ਦੀ ਚੱਲਦੀ ਹੈ ਨਾ ਜੀ।
ਹੂੰ ਹਾਂ ਹਾਂ
ਆਹ ਦੇਖ ਲਓ, ਅੱਜ ਕੱਲ੍ਹ ਕਬੂਤਰ ਚੱਲੀ ਜਾਂਦੇ, ਕਬੂਤਰ ਉੱਡੀ ਜਾਂਦੇ ਹਨਾ ਜੀ।
ਆ ਦੇਖੋ ਪੂਰੇ, ਹਾਂ ਕਬੂਤਰ ਜਿਹੇ ਵਾਲੇ। ਹਾਂ ਹਾਂ ਬਿਲਕੁਲ ਬਿਲਕੁਲ, ਇਦਾਂ ਦੀਆਂ ਚੱਲਦੀਆਂ ਜਾਂ ਆਹ ਆਹ ਵਾਲੀ ਹਨਾ।
ਲਓ ਜੀ, ਹਾਂ
ਦੇਖੋ ਇਦਾਂ ਦੀਆਂ ਟੀ-ਸ਼ਰਟ ਅੱਜ ਕੱਲ੍ਹ ਜ਼ਿਆਦਾ ਇਹਨਾਂ ਦਾ ਫੈਸ਼ਨ ਇਹਨਾਂ ਦੇ ਹੀ ਆ।
ਆਹ ਲਓ ਆ ਗਿਆ ਇਹਨਾਂ ਦਾ ਇੱਕ ਹੈਗੀ ਗੁੱਡੇ ਵਾਲੀ, ਗੁੱਡੇ ਵਾਲੀ ਦੀ ਬੜੀ ਡਿਮਾਂਡ ਆ ਬਈ, ਗੁੱਡੇ ਵਾਲੀ ਦੀ ਤਾਂ ਪੁੱਛੋ ਨਾ ਹੀ।
ਹਾਂ ਹੂੰ ਆਹ ਸੀਗੀ ਹਨਾ।
ਹਾਂਜੀ ਲਓ ਜੀ,
ਹਾਂ ਹਾਂ ਇਹਨਾਂ ਦੀ ਬਹੁਤ ਪੂਰੀ ਡਿਮਾਂਡ ਅੱਜ ਕੱਲ੍ਹ ਜਿਹੜੀ ਆਹ ਜਿਹੜੀਆਂ।
ਪੂਰੀ ਡਿਮਾਂਡ ਆ ਵੀਰੇ ਗੁੱਡੇ ਵਾਲਿਆਂ ਦੀ ਹੋ ਗਈ।
ਹੂੰ
ਆ ਲਓ ਜੀ ਟੈਡੀ ਟੂਡੀ ਵਾਲੀ, ਕਾਲਰ ਵਾਲੀ ਵੀ ਮਿਲੂਗੀ ਵੀਰੇ।
ਅੱਛਾ, ਮਿਲਣਗੀਆਂ ਕਾਲਰ ਵਾਲੀ ਮਿਲੂਗੇ ਰਾਉਂਡ ਨੈਕ 'ਚ? ਅੱਛਾ, ਆਹ ਪਈ ਮਿਲਿਆ ਸ਼ਾਇਦ ਨਾ ਕਾਲਰ ਵਾਲੀ।
ਹਾਂ ਹਾਂਜੀ ਹਾਂਜੀ ਕਾਲਰ ਵਾਲੀ ਲਾ ਲਓ।
ਆਹ ਦੇਖੋ, ਆਹ ਕਾਲਰ ਵਾਲੀ ਆਹ ਪਈ ਆ।
ਲਓ ਜੀ
ਤੇ ਆਹ ਦੇਖੋ, ਆਹ ਪਈ ਹੈ। ਇਹਦੇ ਵਿੱਚ ਇਹਦੇ ਵਿੱਚ ਸਾਈਜ਼ ਸੂਜ ਕਿੰਨੇ ਕੁ ਆਪਣੇ ਕੋਲੇ?
ਸਾਈਜ਼ ਵੀਰੇ ਐਮ ਤੋਂ ਲੈ ਕੇ ਥ੍ਰੀ ਐਕਸਲ ਤੱਕ ਮਿਲੂਗਾ ਇਹਦਾ ਸਾਈਜ਼, ਠੀਕ ਹੈ ਜੀ।
ਹੂੰ
ਇਹਦਾ ਰੇਟ ਹੈਗਾ ਵੀਰੇ, ਆਪਾਂ ਗੱਲ ਕਰੀਏ ਤੁਸੀਂ ਕਿੰਨਾ ਹੋਊਗਾ, ਹਜ਼ਾਰ ਰੁਪਏ ਦੀਆਂ ਤਿੰਨ, ਕਿਉਂਕਿ ਇਹ ਵੀਰੇ ਕੁਆਲਿਟੀ ਵਧੀਆ ਵੇਚਦੇ ਆ ਆਪਾਂ, ਆਪਾਂ ਲਾਂਭਾ ਨਹੀਂ ਲੈਣਾ ਕੋਈ ਵੀ ਚੀਜ਼ ਆ, ਕੋਈ ਵੀ ਚੀਜ਼ ਆਪਣੀ ਗਾਰੰਟੀ ਵਾਲੀ ਹੈ।
ਹੂੰ ਅੱਛਾ,
ਹਜ਼ਾਰ ਰੁਪਏ ਦੀਆਂ ਤਿੰਨ ਆ ਜੀ।
ਇਹ ਹਜ਼ਾਰ ਰੁਪਏ ਦੀਆਂ ਤਿੰਨ, ਕੋਈ ਮਰਜ਼ੀ ਲੈ ਜਾਓ, ਰੌਂਡ ਨੈਕ ਜਾਂ ਕਾਲਰ ਵਾਲੀ।
ਹਾਂ, ਕੋਈ ਮਰਜ਼ੀ ਲੈ ਲਓ, ਕੋਈ ਮਰਜ਼ੀ ਕੋਲਰ ਵਾਲੀ ਲੈ ਲਓ, ਗੋਲ ਗਲਾ ਲੈ ਲਓ, ਜਿਹੜੀ ਮਰਜ਼ੀ ਲੈ ਲਓ ਜੀ।
ਹੂੰ ਤੇ ਜਿਹੜੀ ਮਰਜ਼ੀ ਲੈ ਜਾਓ, ਹਜ਼ਾਰ ਰੁਪਏ ਦੀਆਂ ਤਿੰਨ ਮਿਲ ਜਾਣੀਆਂ।
ਫਿਰ ਆ ਗਏ, ਹਾਂਜੀ ਹਾਂਜੀ, ਫਿਰ ਆ ਗਏ ਬੱਚੇ ਵਾਲੀ ਲੋਰੀ।
ਹੂੰ
ਬੱਚੇ ਵਾਲੀ ਕਹਿੰਦੇ ਹਨਾ ਬਹੁਤ ਡਿਮਾਂਡ ਦੀ, ਬੱਚੇ ਵਾਲੇ ਬਹੁਤ ਜਾਣੇ ਮੰਗੀ ਜਾਂਦੇ ਸੀ।
ਬਿਲਕੁਲ ਬਿਲਕੁਲ। ਹੂੰ
ਆ ਲਓ ਜੀ, ਬੁਲਬੁਲ ਦਾ ਬੱਚਾ ਨਿੱਕਾ ਜਿਹਾ।
ਆਹ ਤਾਂ ਬੜੀ ਛੋਟੀ ਜਿਹੀ ਹੈ ਨਾ।
ਹੂੰ
ਆਹ ਦੇਖੋ ਯਾਰ, ਨਿੱਕੀ ਜਿਹੀ ਲੋਰ ਹੈ ਜਵਾਕ ਵਾਸਤੇ। ਤੇ ਹੂੰ ਇਹ ਆਹ ਦੇਖੋ, ਛੋਟਾ ਜਿਹਾ ਬੱਚਾ ਨਾ, ਖਾਸ ਕਰ ਇਹ ਮੈਨੂੰ ਲੱਗਦਾ ਘੱਟ ਹੀ ਮਿਲਦੀ ਹੈ ਨਿੱਕੇ ਨਿੱਕੇ ਜਵਾਕਾਂ ਦੀਆਂ ਤਾਂ ਹਨਾ, ਤਾਂ ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣੀ ਹੈ।
ਇਹ ਆਪ ਤਿਆਰ ਕਰਵਾਉਂਦੇ ਆ ਭਾਜੀ ਆਪਾਂ ਸਾਰੀਆਂ, ਕੋਈ ਵੀ ਲੋਰ ਆਪਾਂ ਆਪ ਤਿਆਰ ਕਰਵਾਈ ਦੀ ਹੈ ਜੀ। ਹਾਂ, ਘੱਟ ਮਿਲਦੀਆਂ ਵੀਰੇ, ਘੱਟ ਹੀ ਮਿਲਦੀਆਂ।
ਨਿੱਕੀ ਜਿਹੀ ਲੋਰ ਤੁਸੀਂ ਦੇਖੋ ਕਿੰਨੀ ਸੋਹਣੀ ਹੈ ਇਹ।
ਬੋਟਮ ਬੂਟਮ ਦੇਖੋ ਕਿੰਨਾ ਵਧੀਆ। ਹਾਂ,
ਤੇ ਇਹ ਕਿੰਨੇ ਕਿੰਨੇ ਦੀਆਂ ਬਈ ਇਹ?
ਰੇਟ ਇੱਕੋ ਹੀ ਆ ਜੀ, ਉਹੀ ਰੇਟ ਆ ਜੀ, ਉਹੀ ਰੇਟ ਆ।
ਅੱਛਾ, ਉਹੀ ਰੇਟ ਹੈ, ਪੰਜ ਸੌ ਦੀਆਂ ਤਿੰਨ।
ਹਾਂ, ਵੱਡੇ ਦੀ ਲਓ ਛੋਟੇ, ਹਾਂ ਵੱਡੇ ਦੀ ਲਓ, ਛੋਟੇ ਦੀ ਲਓ, ਇਹ ਵੀ ਨਹੀਂ ਫਿਰ ਜੇ ਲੋਰਾਂ ਲੈਣੀਆਂ ਐ ਆ, ਤਿੰਨ ਲੈਣੀ ਆ, ਭਲੇ ਬੱਚੇ ਦੀ ਵੀ ਲੈ ਸਕਦਾ, ਉਦੋਂ ਵੱਡੇ ਦੀ ਲੈ ਸਕਦਾ।
ਆ ਆ ਆ ਲੈ ਜਾਓ, ਭਲਾ ਦੀ ਵੱਡੀ ਲੈ ਜਾਓ, ਜਿਹੜੀ ਮਰਜ਼ੀ ਲੈ ਜਾਓ। ਹਾਂ ਹੂੰ ਹਾਂ, ਅੱਛਾ, ਤਿੰਨ ਜੇ ਮਰਜ਼ੀ ਲੈ ਆਪਦਾ, ਮੰਨ ਲਓ ਇੱਕ ਆਹ ਲੈ ਲਈ, ਇੱਕ ਆਹ ਲੈ ਲਈ, ਇੱਕ ਆਹ ਲੈ ਲਈ।
ਹਾਂ, ਜਿਵੇਂ ਮਰਜ਼ੀ। ਹਾਂ, ਇੱਕ ਆਹ ਲੈ ਲਈ, ਇੱਕ ਆਹ ਲੈ ਲਈ, ਹਾਂ ਤਿੰਨੇ।
ਅੱਛਾ, ਐਵੇਂ ਹੀ ਹੈਗਾ। ਇਹ ਤੁਹਾਨੂੰ ਮਿਲਣੇ ਹੈਗੇ ਪੰਦਰਾਂ ਸੌ ਦੀ ਸ਼ਾਪਿੰਗ ਕਰੋਗੇ ਹਨਾ, ਪੰਦਰਾਂ ਸੌ ਰੁਪਏ ਦੀ ਸ਼ਾਪਿੰਗ ਕਰੋਗੇ ਨਾ, ਤੇ ਆਹ ਤੁਹਾਨੂੰ ਗਿਫਟ ਫ੍ਰੀ ਮਿਲਣਾ ਇੱਥੋਂ ਇਹਨਾਂ ਬਾਈਆਂ ਕੋਲੋਂ।
ਹਾਂਜੀ, ਇੱਕ ਡੱਬਾ ਮਿਲੂ।
ਤੇ ਰੇਟ ਵੀ ਉੱਪਰ ਤੁਸੀਂ ਵੇਖ ਲਓ, ਸੱਤ ਸੌ ਨੜਿਨਵੇਂ ਲਿਖਿਆ ਵਾ। ਤੇ ਇਹਦੇ ਵਿੱਚੋਂ ਤੁਹਾਡੀ ਤੁਹਾਨੂੰ ਵਧੀਆ ਚੀਜ਼ ਹੀ ਨਿਕਲਣੀ ਜਿਹੜੀ ਬਾਈ ਨੇ ਦੱਸਿਆ, ਜਿਵੇਂ ਪਰਫਿਊਮ ਹੋਊਗਾ, ਪਰਸ ਹੋਊਗਾ।
ਹਾਂਜੀ ਹਾਂ, ਇਹ ਕੰਮ ਵਾਲੀ ਚੀਜ਼ ਹੀ ਨਿਕਲੂਗੀ ਬਾਈ, ਇਹ ਨਹੀਂ ਆਪਾਂ ਹੋਰ ਕੁਛ ਪਾਤਾ।
ਤੇ ਹਾਂ
ਜੇ ਬੈਲਟ ਨਿਕਲੂਗੀ, ਠੀਕ ਹੈ, ਜਾਂ ਪਰਸ ਹੋ ਗਿਆ, ਪਰਫਿਊਮ ਹੋ ਗਿਆ, ਜਰਾਬਾਂ ਹੋ ਗਈਆਂ, ਕੰਮ ਵਾਲੀ ਚੀਜ਼ ਹੀ ਨਿਕਲੂਗੀ।
ਬਿਲਕੁਲ ਬਿਲਕੁਲ ਹਾਂ।
ਨਿਕਲਣਗੀਆਂ ਦੋ ਤਿੰਨ ਚੀਜ਼ਾਂ ਪੱਕੀਆਂ ਹੀ ਹੈ।
ਅੱਛਾ,
ਹਾਂ, ਭਲਾਂ ਦੀ ਆਪਣੇ ਕੋਲੇ ਆ ਕੇ ਖੋਲ ਲਿਆ ਅਗਲਾ, ਭਲਾਂ ਘਰੇ ਖੋਲ ਲਏ, ਅਗਲੇ ਨੇ ਡੱਬਾ ਦੇ ਦੇਣਾ, ਲੈ ਵੀ ਤੇਰਾ ਹੀ ਹੈ ਜਿਹੜਾ ਕੁਛ ਵੀ ਹੈ, ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ ਹਾਂ। ਤੁਸੀਂ ਇੱਥੋਂ ਤੁਹਾਨੂੰ ਬੰਦ ਡੱਬਾ ਦੇ ਦੇਣਾ ਤੇ ਪੈਕ ਕਰਕੇ ਗਿਫਟ ਬਾਈ ਨੇ ਰੱਖਿਆ ਇੱਥੇ, ਤੇ ਇੱਥੋਂ ਹਰੇਕ ਚੀਜ਼ ਤੁਹਾਨੂੰ ਮਿਲ ਜਾਣੀ ਹੈ ਹੁਣ।
ਹਾਂ ਹਾਂਜੀ ਹਾਂਜੀ, ਬੰਦ ਡੱਬਾ ਦੇ ਦੇਣਾ। ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਆਪਣੀ ਲੋਕੇਸ਼ਨ ਕੀ ਹੈ ਜਿੱਥੇ ਆਪਾਂ ਖੜੇ ਹਾਂ ਐਗਜ਼ੈਕਟ?
ਲੋਕੇਸ਼ਨ ਹੈਗੀ ਹੈ ਵੀਰੇ ਤਲਵੰਡੀ ਸਾਬੋ ਤੋਂ ਜਦੋਂ ਆਪਾਂ ਖੰਡਾ ਚੌਂਕ ਜਾਂਦੇ ਹੈਗੇ, ਠੀਕ ਹੈ, ਉਦੋਂ ਆਪਾਂ ਮਸਤੂਆਣਾ ਗੁਰਦੁਆਰਾ ਰੋਡ ਆਉਂਦੇ ਵੀਰੇ, ਇੱਕ ਖਾਲਸਾ ਸਕੂਲ ਆਉਂਦਾ ਕੁੜੀਆਂ ਦਾ, ਮਸਤੂਆਣਾ ਗੁਰਦੁਆਰਾ ਰੋਡ ਦੇ ਨਾਲ ਇੱਕ ਡੇਰਾ ਹੈਗਾ ਦਾਦੂ ਪੰਥੀ, ਡੇਰੇ ਦੇ ਨਾਲ ਹੀ ਆਪਣੀ ਦੋਨੇ ਦੁਕਾਨਾਂ ਹੈਗੀਆਂ।
ਹੂੰ ਅੱਛਾ। ਹੂੰ
ਜਦੋਂ ਆਪਾਂ ਬਾਬਾ ਡੱਲ ਸਾਹਿਬ ਦੇ ਮੱਥਾ ਟੇਕਣ ਜਾਂਦੇ ਆ ਤੇ ਠੀਕ ਹੈ, ਉਹ ਬਾਬਾ ਡੱਲ ਸਾਹਿਬ ਦੇ ਜਮਾਂ ਵਿਚਾਲੇ ਹੈਗੀ ਦੋਨਾਂ ਗਲੀਆਂ ਦੇ, ਇੱਧਰ ਵੀ ਇੱਧਰ ਵੀ।
ਹੂੰ
ਬਾਬਾ ਡੱਲ ਸਾਹਿਬ ਦੇ ਜੇ ਮੱਥਾ ਟੇਕਣ ਜਾਂ ਦੋਨਾਂ ਗਲੀਆਂ ਦੇ ਵਿਚਾਲੇ ਹੈ ਵੀਰੇ।
ਮੰਨ ਲਓ ਜੇ ਉੱਥੇ ਕੋਈ ਆਉਂਦਾ ਵੀ ਤਾਂ ਖਾਲਸਾ ਸਕੂਲ ਪੁੱਛ ਸਕਦਾ ਨਾ ਕੁੜੀਆਂ ਵਾਲਾ ਕਿੱਥੇ ਆ?
ਹਾਂ, ਜਿਹਨੂੰ ਹਾਂ ਖਾਲਸਾ ਸਕੂਲ ਪੁੱਛ ਸਕਦਾ ਜਾਂ ਪੁੱਛ ਸਕਦਾ ਵੀਰੇ ਆਪਾਂ ਬਾਬਾ ਡੱਲ ਸਾਹਿਬ ਦੇ ਜਾਣਾਗਾ।
ਅੱਛਾ, ਹਾਂ ਇੱਧਰ।
ਬਾਬਾ ਡੱਲ ਸਾਹਿਬ ਤੁਹਾਨੂੰ ਪਤਾ ਹੀ ਹੈ ਜਿੱਧਰ ਸ਼ਸਤਰ ਦਿਖਾਉਂਦੇ ਜੀ, ਉਹਨੇ ਜਿੱਧਰ ਮਰਜ਼ੀ ਪੁੱਛ ਲਿਆ, ਉਹਦੇ ਨਾਲ ਹੀ ਵਿਚਾਲੇ ਹੈਗੇ ਜਮਾਂ।
ਹੂੰ ਹੂੰ ਹੂੰ। ਅੱਛਾ, ਤੇ ਦੁਕਾਨ ਦਾ ਆਪਣਾ fashion day hub,
ਹਾਂਜੀ, fashion day hub ਆ ਵੀਰੇ ਦੁਕਾਨ ਦੀ, ਨਾਮ ਆਈਡੀ,
ਤੇ ਟਾਈਮਿੰਗ ਕੀ ਰਹਿੰਦੀ ਆਪਣੀ ਦੁਕਾਨ ਦੀ ਤੇ ਮੋਬਾਈਲ ਨੰਬਰ ਕੀ ਹੈ ਜੇ ਮੰਨ ਲਓ ਕੰਟੈਕਟ ਕਰਨਾ?
ਮੋਬਾਈਲ ਨੰਬਰ ਆਪਣਾ ਜੀ ਬਾਹਠ ਅੱਠ ਸੌ ਛੱਤੀ ਵੀਹ ਇੱਕ ਸੌ ਪੱਚੀ। ਟਾਈਮਿੰਗ ਹੈਗੀ ਹੈ ਸਵੇਰ ਤੋਂ ਅੱਠ ਤੋਂ ਲੈ ਕੇ ਸ਼ਾਮ ਨੂੰ ਨੌ ਵਜੇ ਤੱਕ। ਸੰਡੇ ਨੂੰ ਆਪਣੀ ਦੁਕਾਨ ਆਪਣੀ ਕਲੋਜ਼ ਰਹੂਗੀ।
ਸੰਡੇ ਨੂੰ ਕਲੋਜ਼ ਹੁੰਦੀ ਹੈ?
ਹਾਂ ਹਾਂਜੀ ਹਾਂਜੀ,
ਅੱਛਾ, ਤੇ ਟਾਈਮਿੰਗ ਕੀ ਦੱਸਿਆ ਗਿਆ?
ਆਪਣੀ ਟਾਈਮਿੰਗ ਹੈਗੀ ਹੈ ਜੀ ਸਵੇਰੇ ਅੱਠ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ, ਠੀਕ ਹੈ ਜੀ। ਸੰਡੇ ਨੂੰ ਕਲੋਜ਼ ਹੁੰਦੀ ਹੈਗੀ ਦੁਕਾਨ।
ਮਤਲਬ ਬਈ
ਡਿਲੀਵਰੀ ਵਾਲਾ ਬਈ, ਡਿਲੀਵਰੀ ਵਾਲਾ ਕਿਉਂਕਿ ਆਪਾਂ ਤਾਂ ਨਹੀਂ ਕਰਦੇ, ਅਗਲਾ ਕਈ ਕਹਿ ਦਿੰਦਾ ਵੀ ਪੈਸੇ ਪਵਾ ਲਏ, ਮੁੜ ਕੇ ਆਪਣੇ ਕੋਲ ਟਾਈਮ ਨਹੀਂ ਹੁੰਦਾ ਗਾ, ਠੀਕ ਹੈ ਜੀ। ਆਪਾਂ ਉਹ ਕੰਮ ਨਹੀਂ ਕਰਦੇ।
ਬਸ ਜਿਹਨੇ ਲੈਣਾ ਇੱਥੇ ਦੁਕਾਨ ਤੇ ਆ ਕੇ ਲੈ ਜਾ ਸਕਦਾ ਨਾ।
ਹਾਂ, ਦੁਕਾਨ ਤੇ ਆ ਕੇ ਵਿਜ਼ਿਟ ਕਰੋ, ਕਿਉਂਕਿ ਡਿਲੀਵਰੀ ਵਾਲਾ ਫਿਰ ਅਗਲਾ ਕਹਿੰਦਾ ਹੁੰਦਾ ਯਾਰ ਪੈਸੇ ਪਵਾ ਲਏ, ਇਹਨੇ ਐਂ ਨਹੀਂ ਕੀਤਾ, ਉਹ ਨਹੀਂ। ਡਿਲੀਵਰੀ ਵਾਲਾ ਆਪਾਂ ਨਹੀਂ ਕਰਦੇ ਵੀਰੇ, ਠੀਕ ਹੈ। ਆਪਣੇ ਦੁਕਾਨ ਤੇ ਵਿਜ਼ਿਟ ਕਰੋ, ਆ ਕੇ ਦੇਖੋ ਨਾਲੇ ਚੀਜ਼ ਵੀ ਹੈਗੀ ਹੈ ਕਿ ਨਹੀਂ ਹੈਗੀ। ਜਦੋਂ ਮਰਜ਼ੀ ਆਓ ਦੁਕਾਨ ਤੇ।
ਤੇ ਲੋਕੇਸ਼ਨ ਤੁਹਾਨੂੰ ਆਪਾਂ ਵੀ ਦੱਸ ਦਿੰਦੇ ਇੱਕ ਵਾਰੀ। ਇਹ ਗੁਰਦੁਆਰਾ ਮਸਤੂਆਣਾ ਸਾਹਿਬ ਜਿਹੜਾ ਰੋਡ ਹੈਗਾ ਤੇ ਖਾਲਸਾ ਸਕੂਲ ਜਿਹੜਾ ਕੁੜੀਆਂ ਦਾ ਸਕੂਲ ਹੈਗਾ, ਤਾਂ ਉਹਦੇ ਨਾਲ ਹੀ ਬਿਲਕੁਲ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਫੈਸ਼ਨ ਡੇ ਹੱਬ ਦੇ ਨਾਂ ਤੇ ਦੁਕਾਨ ਹੈਗੀ, ਤੇ ਐਤਵਾਰ ਨੂੰ ਕਲੋਜ਼ ਹੁੰਦੀ ਹੈ। ਤੇ ਕੋਈ ਵੀ ਗੱਲਬਾਤ ਕਰਨੀ ਤੇ ਨੰਬਰ ਵੀ ਆਪਾਂ ਨੀਚੇ ਲਿਖ ਦਿਆਂਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਇੱਥੋਂ ਕੱਪੜੇ ਲੈ ਕੇ ਜਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਕੁਆਲਿਟੀ ਹੁੰਦੀ ਹੈ। ਤੇ ਵੀਡੀਓ ਸ਼ੇਅਰ ਕਰਨ ਵਾਲੇ ਨੂੰ ਜਿਹੜਾ ਆਪਣਾ ਪੰਦਰਾਂ ਸੌ ਦੀ ਸ਼ਾਪਿੰਗ ਕਰਕੇ ਜਾਊਗਾ, ਉਹਨਾਂ ਨੂੰ ਇਹਨਾਂ ਵੱਲੋਂ ਜਿਹੜਾ ਗਿਫਟ ਵੀ ਦਿੱਤਾ ਜਾਣਾਗਾ। ਤੇ ਆਪਣੇ ਪੇਜ ਨੂੰ ਫੋਲੋ ਵੀ ਜਰੂਰ ਕਰਿਓ। ਧੰਨਵਾਦ।